ਤਾਂ ਪ੍ਰਾਇਮਰੀ ਸਕੂਲ ਵਿੱਚ ਬੱਚਿਆਂ ਤੇ ਡੂਮਣੇ ਨੇ ਹਮਲਾ ਕੀਤਾ ਹੈ। ਜੀ ਹਾਂ, ਵੱਡੀ ਗਿਣਤੀ ਵਿੱਚ ਬੱਚੇ ਇਸ ਹਮਲੇ ਦੌਰਾਨ ਜ਼ਖਮੀ ਹੋਏ ਨੇ। ਉੱਥੇ ਹੀ ਇੱਕ ਅਧਿਆਪਕਾ ਵੀ ਬੁਰੀ ਤਰ੍ਹਾਂ ਡੂਮਣਾ ਲੜ ਜਾਣ ਕਾਰਨ ਜ਼ਖਮੀ ਹੋਈ ਹੈ। ਦਰਅਸਲ ਦੁਪਹਿਰ ਵੇਲੇ ਇਸ ਡੂਮਣੇ ਨੇ ਹਮਲਾ ਕੀਤਾ ਹੈ। ਬੱਚੇ ਸਕੂਲ ਦੇ ਗਰਾਊਂਡ ਵਿੱਚ ਕਲਾਸ ਲਗਾ ਰਹੇ ਸੀ। ਇਸ ਦੌਰਾਨ ਕੋਲ ਹੀ ਦਰਖਤ ਤੇ ਲੱਗਿਆ ਡੂਮਣਾ ਉੱਡਣ ਲੱਗਿਆ ਅਤੇ ਇਸ ਨੇ ਬੱਚਿਆਂ ਨੂੰ ਆਪਣੇ ਘੇਰੇ ਵਿੱਚ ਲੈ ਲਿਆ। ਡੂਮਣਾ ਵੱਡੀ ਗਿਣਤੀ ਵਿੱਚ ਬੱਚਿਆਂ ਦੇ ਲੜ ਗਿਆ, ਜਿਸ ਕਾਰਨ ਹਾਹਾਕਾਰ ਮਚ ਗਈ। ਸਕੂਲ ਵਿੱਚ ਜਦੋਂ ਅਧਿਆਪਕਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹ ਬੱਚਿਆਂ ਨੂੰ ਬਚਾਉਣ ਦੇ ਲਈ ਭੱਜੇ, ਪਰ ਮੈਡਮ ਨੂੰ ਵੀ ਇਸ ਡੂਮਣੇ ਨੇ ਆਪਣੀ ਚਪੇਟ ਵਿੱਚ ਲੈ ਲਿਆ ਅਤੇ ਕਰੀਬ 5 ਤੋਂ 6 ਬੱਚਿਆਂ ਸਣੇ ਮੈਡਮ ਗੰਭੀਰ ਰੂਪ 'ਚ ਜ਼ਖਮੀ ਹੋ ਗਏ। ਤਾਂ ਇਹ ਪੂਰਾ ਮਾਮਲਾ ਸਮਰਾਲਾ ਦੇ ਪਿੰਡ ਖੀਰਨੀਆਂ ਦਾ ਹੈ, ਜਿੱਥੋਂ ਦੇ ਪ੍ਰਾਇਮਰੀ ਸਕੂਲ ਵਿੱਚ ਉਸ ਸਮੇਂ ਡਰ ਦਾ ਮਾਹੌਲ ਬਣ ਗਿਆ ਜਦੋਂ ਉੱਡਦਾ ਹੋਇਆ ਡੂਮਣਾ ਬੱਚਿਆਂ ਦੇ ਲੜ ਗਿਆ। ਬੱਚਿਆਂ ਦੇ ਨਾਲ ਨਾਲ ਸਕੂਲ ਦੀ ਇੱਕ ਅਧਿਆਪਕਾ ਵੀ ਇਸ ਡੂਮਣੇ ਨੇ ਜ਼ਖਮੀ ਕਰ ਦਿੱਤੀ। ਜਦੋਂ ਬੱਚੇ ਦੁਪਹਿਰ ਦਾ ਖਾਣਾ ਖਾ ਕੇ ਗਰਾਊਂਡ ਵਿੱਚ ਆਪਣੀ ਕਲਾਸ 'ਚ ਬੈਠੇ ਸਨ ਤਾਂ ਇਹ ਘਟਨਾ ਵਾਪਰੀ। ਮੰਜ਼ਰ ਇੰਨਾ ਭਿਆਨਕ ਸੀ ਕਿ ਜਦੋਂ ਇਹ ਡੂਮਣਾ ਬੱਚਿਆਂ ਦੇ ਲੜਿਆ ਤਾਂ ਬੱਚੇ ਬਚਾਓ ਬਚਾਓ ਦਾ ਰੌਲਾ ਪਾ ਕੇ ਇੱਧਰ ਉੱਧਰ ਭੱਜਣ ਲੱਗੇ। ਜਦੋਂ ਮੈਡਮ ਨੇ ਇਸ ਮੰਜ਼ਰ ਨੂੰ ਦੇਖਿਆ ਤਾਂ ਮੈਡਮ ਬੱਚਿਆਂ ਨੂੰ ਬਚਾਉਣ ਲਈ ਉਹਨਾਂ ਵੱਲ ਭੱਜੇ ਤਾਂ ਅਧਿਆਪਕ ਨੂੰ ਵੀ ਇਸ ਡੂਮਣੇ ਨੇ ਆਪਣੀ ਚਪੇਟ 'ਚ ਲੈ ਲਿਆ ਅਤੇ ਉਹਨਾਂ ਨੂੰ ਵੀ ਜ਼ਖਮੀ ਕਰ ਦਿੱਤਾ। ਫਿਲਹਾਲ ਸਾਰੇ ਬੱਚੇ ਅਤੇ ਅਧਿਆਪਕ ਹਸਪਤਾਲ ਵਿੱਚ ਭਰਤੀ ਕਰਵਾਏ ਗਏ ਨੇ।
ਕੀ ਨਾਮ ਹੈ?
ਹਰਜੀਤ ਕੌਰ ਹੈ ਸਰ।
ਆਪਣੇ ਸਕੂਲ ਦੇ ਵਿੱਚ ਕੀ ਹੋਇਆ ਅੱਜ?
ਅੱਜ ਸਕੂਲ ਦੇ ਵਿੱਚ ਜਦੋਂ ਮੈਂ ਬੱਚਿਆਂ ਨੂੰ ਖਾਣਾ ਖਿਲਾਇਆ, ਮਿਡ ਡੇ ਮੀਲ ਦੁਪਹਿਰ ਵਾਲਾ, ਤਾਂ ਖਾਣਾ ਖਿਲਾ ਕੇ ਮੈਂ ਬੱਚਿਆਂ ਨੂੰ ਮੈਂ ਕਿਹਾ, ਬੇਟੇ, ਹੈਂਡ ਵਾਸ਼ ਕਰ ਲਓ ਤੁਸੀਂ। ਮੈਂ ਇਹਨਾਂ ਨੂੰ ਬਾਹਰ ਲੈ ਗਈ ਤੇ ਹੱਥ ਧਵਾ ਰਹੀ ਸੀਗੀ ਤੇ ਨਾਲ ਹੀ ਮੈਂ ਕਿਹਾ ਥੋੜ੍ਹੀ ਟਾਈਮ ਖੇਲਣਗੇ। ਫਿਰ ਮੇਰਾ ਇਹ ਹੈ ਕਿ ਮੈਂ ਨਾਲ ਬੈਠ ਜਾਂਦੀ ਹਾਂ ਵੀ ਬੱਚੇ ਸੱਟ ਨਾ ਖਾ ਲੈਣ। ਤੇ ਉਹ ਬੱਚੇ ਅਚਾਨਕ ਮਤਲਬ ਜਦੋਂ ਬਾਹਰ ਖੇਡਣ ਨੂੰ ਘੁੰਮ ਫਿਰ ਰਹੇ ਸੀਗੇ, ਅਚਾਨਕ ਉਹਨਾਂ ਮਤਲਬ ਨਾ ਡੂਮਣਾ ਬਹੁਤ ਜ਼ਿਆਦਾ ਆ ਗਿਆ। ਮਤਲਬ ਸਾਨੂੰ ਨਹੀਂ ਸੀ ਪਤਾ ਵੀ ਕੀ ਹੈ ਇਹ। ਉਹ ਬੱਚਿਆਂ ਨੂੰ ਐਵੇਂ ਚੁੰਬੜਨ ਲੱਗਿਆ ਤਾਂ ਮੈਨੂੰ ਇਹ ਲੱਗਦਾ ਸੀ ਕਿ ਵੀ ਚਲੋ ਮੈਂ ਬਚਾ ਲਵਾਂ, ਮੈਂ ਹੱਥ ਪਾਵਾਂ। ਉਹ ਫਿਰ ਮੇਰੇ ਤੇ ਹੀ ਆ ਗਿਆ, ਮਤਲਬ ਬੱਚਿਆਂ ਤੇ ਥੋੜਾ ਉਹਨਾਂ ਨੇ ਛੱਡ ਕੇ ਮੇਰੇ ਤੇ ਹੀ ਲੱਗ ਗਿਆ। ਤਾਂ ਫਿਰ ਮੈਂ ਭੱਜੀ ਭੱਜੀ ਜਿਵੇਂ ਬਾਹਰ ਗਈ ਨਾ, ਮੈਨੂੰ ਲੱਗ ਰਿਹਾ ਸੀ ਵੀ ਕੋਈ ਹੱਲ ਨਹੀਂ, ਵੀ ਕੀ ਕਰਾਂ ਹੁਣ ਮੈਂ। ਤਾਂ ਮੈਂ ਬੱਚਿਆਂ ਨੂੰ ਨਾਲ ਲੈ ਕੇ ਫਿਰ ਬਾਹਰ ਚਲੀ ਗਈ ਤੇ ਬੱਚਿਆਂ ਨੂੰ, ਪਿੰਡ ਵਾਲਿਆਂ ਨੂੰ ਐਵੇਂ ਹਾਕਾਂ ਮਾਰੀਆਂ ਕਿ ਪਲੀਜ਼ ਆ ਕੇ ਅੱਗ ਜਲਾ ਦਿਓ, ਵੀ ਇਹਨੇ ਤਾਂ ਹੀ ਜਾਣਾ, ਵੀ ਨਹੀਂ ਤਾਂ ਬੱਚੇ ਵਿਚਾਰੇ ਉਹ ਹੋ ਜਾਣਗੇ। ਫਿਰ ਬੱਚੇ ਮਤਲਬ ਮੈਂ ਬੱਚਿਆਂ ਨੂੰ ਬਚਾ ਰਹੀ ਸੀ, ਬੱਚੇ ਮੇਰੇ ਵੱਲ ਨੂੰ ਆ ਰਹੇ ਸੀਗੇ। ਹਾਲਾਤ ਮਤਲਬ ਇੰਨੇ ਵਿਗੜ ਗਏ ਸੀਗੇ ਵੀ ਉਹ ਮਤਲਬ ਪੂਰਾ ਹੀ ਮੇਰੇ ਤੇ ਨੂੰ ਝੁੰਡ ਆ ਗਿਆ।
ਤੁਹਾਡੀ ਡੈਜ਼ਿਗਨੇਸ਼ਨ ਕੀ ਹੈ ਸਕੂਲ ਦੇ ਵਿੱਚ?
ਜਿੱਦਾਂ
ਮਤਲਬ ਤੁਸੀਂ ਕੀ ਹੋ ਸਕੂਲ ਦੇ ਵਿੱਚ?
ਮੈਂ ਸਕੂਲ ਦੇ ਵਿੱਚ ਟੀਚਰ ਹੀ ਹੈਗੀ ਆ, ਹਾਂਜੀ।
ਔਰ ਕਿਹੜੀ ਕਿਹੜੀ ਕਲਾਸ ਦੇ ਬੱਚੇ ਸੀਗੇ ਜਿਨ੍ਹਾਂ ਨੂੰ ਡੂਮਣੇ ਨੇ ਵੱਢਿਆ?
ਬੱਚੇ ਤਾਂ ਕਰੀਬ ਫਸਟ ਕਲਾਸ ਤੋਂ 5th ਤੱਕ ਹੀ ਸੀਗੇ, ਬਟ ਮੈਂ ਕੁਝ ਬੱਚਿਆਂ ਨੂੰ ਫਟਾਫਟ ਬੰਦ ਕਰਤਾ, ਕਮਰੇ ਵਿੱਚ ਹੀ ਬੰਦ ਕਰਤਾ ਕਿ ਇਹ ਬੱਚਿਆਂ ਦੇ ਨਾਲ ਲੜੇ, ਜਿਹੜੇ ਬਚਦੇ ਆ ਉਹ ਤਾਂ ਬਚਾ ਲਵਾਂ।
ਮੈਡਮ, ਕਿੰਨੇ ਬੱਚੇ ਇੰਜਰਡ ਹੋਏ ਆ?
7-8 ਬੱਚੇ ਤਾਂ ਹੈਗੇ ਸੀ ਜਿਹੜੇ ਬਹੁਤ ਜ਼ਿਆਦਾ ਗ੍ਰਿਫਤ 'ਚ ਆ ਗਏ। ਉਹਨਾਂ ਵਿੱਚੋਂ ਤਿੰਨ ਬੱਚੇ ਇਦਾਂ ਦੇ ਆ ਜਿਨ੍ਹਾਂ ਦੇ ਇੰਨਾ ਜ਼ਿਆਦਾ ਲੜ ਗਿਆ ਕਿ ਉਹ ਤਾਂ ਜਿਵੇਂ ਬੇਹੋਸ਼ ਹੀ ਹੋ ਗਏ ਸੀਗੇ। ਤੇ ਮੈਨੂੰ ਇਹ ਸੀ ਕਿ ਮੈਂ ਕਿਸੇ ਤਰ੍ਹਾਂ ਸੰਭਾਲਾਂ, ਤਾਂ ਮੈਂ ਪਿੰਡ ਵਿੱਚ ਭੱਜਣਾ ਸ਼ੁਰੂ ਕਰਤਾ ਕਿ ਕੋਈ ਆ ਕੇ ਅੱਗ ਲਗਾ ਦਿਓ, ਪਲੀਜ਼ ਕੋਈ ਅੱਗ ਲਗਾ ਦਿਓ। ਲੋਕ ਡਰ ਰਹੇ ਸੀ, ਉਹਨਾਂ ਨੇ ਕੁੰਡੇ ਲਾ ਲਏ ਆਪਣੇ, ਉਹਨਾਂ ਨੂੰ ਡਰ ਲੱਗਦਾ ਸੀ, ਪਤਾ ਹੀ ਹੈ ਇਹ ਤਾਂ ਦੇਖੋ ਨਾ ਸੁਭਾਵਿਕ ਹੈ।
ਕਿਸੇ ਨੇ ਹੈਲਪ ਕੀਤੀ ਤੁਹਾਡੀ?
ਹਾਂਜੀ, ਬਿਲਕੁਲ ਕੀਤੀ। ਸਾਈਡ ਤੇ ਇੱਕ ਘਰ ਹੈਗੇ ਨੇ, ਦੋ ਨੇ ਮਿੰਜ, ਇੱਕ ਤਰਖਾਣਾ ਦਾ ਘਰ ਹੈ, ਇੱਕ ਕੋਈ ਮੁਸਲਿਮ ਵਰਗ ਦਾ ਘਰ ਹੈ। ਉਹਨੂੰ ਮੈਂ ਕਿਹਾ ਵੀ ਤੂੰ ਕੱਪੜਿਆਂ ਨੂੰ ਅੱਗ ਲਾ ਦੇ, ਵੀ ਕੋਈ ਗੱਲ ਨਹੀਂ ਤੂੰ ਲਾ, ਮੈਂ ਤੈਨੂੰ ਕੱਪੜੇ ਵੀ ਦਊਂਗੀ, ਵੀ ਪਲੀਜ਼ ਇੱਕ ਵਾਰੀ ਅੱਗ ਲਗਾ ਦੇ ਤਾਂ ਕਿ ਮੇਰੇ ਬੱਚੇ ਬਚ ਸਕਣ। ਤਾਂ ਫਿਰ ਉਹਨਾਂ ਨੇ ਆਪਣੇ ਜੋ ਵੀ ਸਮਾਨ ਉਹਨਾਂ ਨੂੰ ਮਿਲਿਆ ਅੱਗ ਲਾਉਣੀ ਸ਼ੁਰੂ ਕਰਤੀ ਤੇ ਨਾਲ ਹੀ ਸਾਡੇ ਸਾਹਮਣੇ ਕੋਈ ਕੁਲਦੀਪ ਨਾਂ ਦੇ ਵੀਰ ਜੀ ਨੇ, ਉਹਨਾਂ ਦੇ ਘਰਦਿਆਂ ਨੇ ਫਿਰ ਨਾਲ ਹੁੰਦੇ ਅੱਗ ਲਿਆਉਣੀ ਸ਼ੁਰੂ ਕਰਤੀ। ਫਿਰ ਉਹ ਮੈਂ ਜਿਉਂ-ਜਿਉਂ ਅੱਗ ਦੇ ਆਲੇ ਦੁਆਲੇ ਜਾ ਰਹੀ ਸੀ ਤਾਂ ਬੱਚਿਆਂ ਨੂੰ ਫੜ ਫੜ ਕੇ ਲਿਆ ਰਹੀ ਸੀਗੀ, ਤਾਂ ਫਿਰ ਉਹ ਜਾ ਰਹੇ ਸੀਗੀ ਮੱਕੀਆਂ, ਬਟ ਜਦ ਤੱਕ ਬੱਚੇ ਮੇਰੇ ਤੱਕ ਪਹੁੰਚਦੇ ਸੀ ਉਹਨਾਂ ਨੂੰ ਫੜੀ ਜਾ ਰਹੀਆਂ ਸੀ। ਫਿਰ ਮੈਂ ਅੱਗ ਜਲਾ ਕੇ ਉਹ ਮਤਲਬ ਆਲੇ ਦੁਆਲੇ ਘੁਮਾਉਣਾ ਸ਼ੁਰੂ ਕਰਤਾ ਬੱਚਿਆਂ ਦੇ, ਤਾਂ ਫਿਰ ਉਸ ਤਰੀਕੇ ਨਾਲ ਥੋੜਾ ਬੱਚਤ ਹੋ ਗਈ। ਤੇ ਫਿਰ ਮੈਨੂੰ ਕਿਸੇ ਦਾ ਫੋਨ ਨਹੀਂ ਸੀ ਪਤਾ ਲੱਗਿਆ ਕਿ ਇਹਨੂੰ ਫੋਨ ਕਰਾਂ, ਆਪਣੇ ਹਸਬੰਡ ਨੂੰ ਕੀਤਾ ਜਾਂ ਸਰਪੰਚ ਸਾਹਿਬ ਨੂੰ ਕੀਤਾ। ਤਾਂ ਫਿਰ ਪਿੰਡ ਵਾਲੇ ਇੱਕ ਆਪਣੇ ਪੀਤ ਵੀਰ ਜੀ ਨੇ, ਉਹ ਤੁਰੰਤ ਮਤਲਬ ਆ ਗਏ, ਉਹਨਾਂ ਨੇ ਸਾਨੂੰ ਸੰਭਾਲਿਆ।
ਟੋਟਲ ਕਿੰਨੇ ਬੱਚੇ ਹਸਪੀਟਲ 'ਚ ਐਡਮਿਟ ਨੇ ਇਸ ਟਾਈਮ?
ਇਸ ਟਾਈਮ ਤਿੰਨ ਬੱਚੇ ਨੇ ਜਿਹੜੇ ਥੋੜੇ ਗੰਭੀਰ ਹਾਲਤ ਵਿੱਚ ਨੇ। ਉਹ ਦੋ ਬੱਚਿਆਂ ਦੀ ਮਤਲਬ ਥੋੜੀ ਪਲਸ ਰੇਟ ਹਾਈ ਚੱਲ ਰਹੀ ਆ।
ਉਹਨਾਂ ਦੇ ਪੇਰੈਂਟਸ ਨੂੰ ਦੱਸਤਾ ਸੀ?
ਹਾਂਜੀ, ਸਾਰੇ ਪੇਰੈਂਟਸ ਨੂੰ ਦੱਸਤਾ, ਪੇਰੈਂਟਸ ਸਾਰੇ ਆ ਗਏ ਹੋਏ ਸੀਗੇ। ਤੇ ਬਾਕੀ ਹੁਣ ਬੱਚਿਆਂ ਦਾ ਉਹਨਾਂ ਦਾ ਥੋੜਾ ਮੈਨੂੰ ਲੱਗਦਾ।
ਤੁਹਾਡੀ ਤਬੀਅਤ ਕਿਵੇਂ ਹੈ?
ਮੈਂ ਹੁਣ ਵਧੀਆ ਫੀਲ ਕਰਦੀ ਹਾਂ, ਪਹਿਲਾਂ ਨਾਲੋਂ ਬਹੁਤ ਸਹੀ ਆ। ਬਹੁਤ ਜ਼ਿਆਦਾ ਲੜ ਗਈਆਂ ਸੀਗੀਆਂ, ਹੁਣ ਠੀਕ ਹੈ ਜੀ।
ਤਾਂ ਬੱਚਿਆਂ ਦੀ ਕਿੰਨੀ ਕੀ ਉਮਰ ਹੋਊਗੀ ਇਹਨਾਂ ਦੀ?
ਬੱਚੇ 8, 9, 10 ਇਸ ਏਜ ਦੇ ਨੇ ਸਾਰੇ।
ਉੱਥੇ ਹੀ ਪਿੰਡ ਵਾਸੀਆਂ ਨੇ ਦੱਸਿਆ ਕਿ ਜਦੋਂ ਇਹ ਘਟਨਾ ਵਾਪਰੀ ਤਾਂ ਪਿੰਡ ਵਿੱਚ ਜ਼ਿਆਦਾਤਰ ਲੋਕ ਮੌਜੂਦ ਨਹੀਂ ਸੀ। ਪਿੰਡ ਵਿੱਚ ਕਿਸੇ ਗੱਲ ਨੂੰ ਲੈ ਕੇ ਧਰਨਾ ਚੱਲ ਰਿਹਾ ਸੀ ਤਾਂ ਸਰਪੰਚ ਸਣੇ ਤਮਾਮ ਪਿੰਡ ਦੇ ਮਰਦ ਇਸ ਧਰਨੇ ਵਿੱਚ ਸ਼ਾਮਿਲ ਹੋਣ ਗਏ ਸੀ। ਉੱਥੇ ਹੀ ਇੱਕ ਮਹਿਲਾ ਜੋ ਕਿ ਸਕੂਲ ਦੇ ਨਾਲ ਹੀ ਆਪਣੇ ਘਰ ਵਿੱਚ ਕੰਮ ਕਰ ਰਹੀ ਸੀ, ਉਸ ਨੇ ਜਦੋਂ ਇਸ ਮੰਜ਼ਰ ਨੂੰ ਦੇਖਿਆ ਤਾਂ ਆਪਣੇ ਧੋ ਕੇ ਸੁੱਕਣੇ ਪਾਏ ਕੱਪੜਿਆਂ ਨੂੰ ਉਸਨੇ ਅੱਗ ਲਗਾ ਦਿੱਤੀ ਅਤੇ ਧੂੰਆਂ ਕਰਕੇ ਇਸ ਡੂਮਣੇ ਨੂੰ ਭਜਾਉਣ ਵਿੱਚ ਮਦਦ ਕੀਤੀ, ਜਿਸ ਤੋਂ ਬਾਅਦ ਪਿੰਡ ਵਾਸੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਤਮਾਮ ਬੱਚਿਆਂ ਅਤੇ ਅਧਿਆਪਕਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਗੁਰਮੀਤ ਸਿੰਘ ਜੀ।
ਆ ਕੀ ਮਾਮਲਾ ਹੋਇਆ? ਤੁਸੀਂ ਬੱਚੇ ਲੈ ਕੇ ਪਹੁੰਚੇ ਹੋ ਹਸਪੀਟਲ?
ਹਾਂਜੀ, ਤੇ ਸਾਡੇ ਖੀਰਨੇ ਪਿੰਡ ਇੱਕ ਡੂਮਣਾ ਉੱਡਦਾ ਆ ਗਿਆ ਜੀ ਮੇਰੇ ਗਰਾਊਂਡ ਸਕੂਲ ਦੇ ਵਿੱਚ ਮਤਲਬ, ਤੇ ਉਹ ਬੱਚਿਆਂ ਦੇ ਬੱਚੇ ਕਲਾਸ ਲਾਉਣ ਲੱਗੇ ਸੀਗੇ ਉੱਠ ਕੇ ਜਾ ਕੇ ਲੰਚ ਕਰਕੇ, ਤੇ ਉਹ ਕਲਾਸ 'ਚ ਜਾਣ ਲੱਗੇ ਸੀਗੇ। ਉਸ ਤੋਂ ਬਾਅਦ ਡੂਮਣ ਆਇਆ ਜੀ ਉੱਡਦਾ ਉੱਡਦਾ, ਉਹਨੇ ਆ ਕੇ ਬੱਚਿਆਂ ਦੇ ਸਾਰਿਆਂ ਦੇ ਲੜ ਗਏ।
ਇਹ ਆਪਣੇ ਜਿਹੜਾ ਸਕੂਲ ਆ, ਪ੍ਰਾਇਮਰੀ ਸਕੂਲ ਆ ਜੀ?
ਪ੍ਰਾਇਮਰੀ ਸਕੂਲ ਹੈ ਜੀ। ਪੰਜਵੀਂ ਤੋਂ ਕਈ ਇਹ।
ਕਿੰਨੇ ਬੱਚਿਆਂ ਨੂੰ ਕੱਟਿਆ ਉਹਨੇ?
ਉਹਨੇ ਕੱਟੇ ਪੰਜ ਬੱਚਿਆਂ ਨੂੰ, ਬਾਕੀ ਜਿਹੜੇ ਸੀਗੇ ਯਾਨੀ ਘਬਰਾ ਸਾਰੇ ਗਏ ਸੀ ਬੱਚੇ, ਬਹੁਤ ਜ਼ਿਆਦਾ ਘਬਰਾ ਗਏ ਸੀਗੇ। ਮੈਡਮ ਦੇ ਬਹੁਤ ਜ਼ਿਆਦਾ ਲੜੇ ਆ ਜੀ। ਮੈਡਮ ਬੱਚਿਆਂ ਨੂੰ ਬਚਾਉਂਦੀ ਸੀਗੀ, ਇਸ ਕਰਕੇ ਫਿਰ ਬੱਚੇ ਮੈਡਮ ਦੇ ਜ਼ਿਆਦਾ ਲੜੇ ਜੀ। ਤਿੰਨ ਬੱਚੇ ਜ਼ਿਆਦਾ ਸੀਰੀਅਸ ਨੇ ਬਹੁਤੇ ਤੇ ਦੋ ਬੱਚੇ ਠੀਕ ਨੇ ਉਹਨਾਂ ਦੇ ਵਿੱਚੋਂ।
ਇਹਨਾਂ ਦੇ ਮਾਪਿਆਂ ਨੂੰ ਦੱਸ?
ਮਾਪਿਆਂ ਨੂੰ ਦੱਸੇ, ਹੁਣ ਮਾਪੇ ਵੀ ਆ ਗਏ ਉਹਨਾਂ ਦੇ, ਆਉਂਦੇ ਨੇ।
ਔਰ ਕਿਸੇ ਨੇ ਬਚਾਉਣ ਦੀ ਕੋਸ਼ਿਸ਼
ਨਹੀਂ, ਕਿਸੇ ਨੇ ਨਹੀਂ। ਉੱਥੇ ਮਤਲਬ ਲਵੇ ਲਾਉਣ ਇੱਕ ਦੋ ਕੁ ਬੁੜੀਆਂ ਸੀਗੀਆਂ, ਬਾਕੀ ਸਾਡੇ ਧਰਨਾ ਚੱਲਦਾ ਜੀ, ਸਾਰੇ ਧਰਨੇ ਤੇ ਸੀਗੇ ਅਸੀਂ, ਮੈਂ ਵੀ ਉੱਥੇ ਸੀਗਾ ਜੀ। ਧਰਨੇ ਤੋਂ ਫਿਰ ਆਏ ਆ, ਸਰਪੰਚ ਸਾਹਿਬ ਵੀ ਉੱਥੋਂ ਆਏ ਨੇ ਤੇ ਆ ਕੇ ਇਹਨਾਂ ਨੇ ਫਿਰ ਆਪਣੇ ਘਰਦਿਆਂ ਨੂੰ ਲੈ ਕੇ ਗਏ ਨੇ ਮੈਡਮ ਨੂੰ, ਤੇ ਉਸ ਤੋਂ ਬਾਅਦ ਸਾਨੂੰ ਫੋਨ ਕਰਤਾ ਵੀ ਅਸੀਂ ਤੇ ਬੱਚਿਆਂ ਨੂੰ ਚੱਕ ਕੇ ਜਦ ਇੱਥੇ ਕੌਂਸਲ ਹਸਪੀਟਲ ਤੇ ਆ ਗਏ।
ਬੱਚੇ ਕਿਹੜੀ ਕਿਹੜੀ ਕਲਾਸ ਦੇ ਨੇ, ਪਤਾ ਤੁਹਾਨੂੰ?
ਹੈ ਦੋ ਚੌਥੀ ਦੇ ਨੇ, ਤਿੰਨ ਪੰਜਵੀਂ ਦੇ ਨੇ।
ਬੱਚੇ ਹੁਣ ਠੀਕ ਨੇ?
ਤਿੰਨ ਬੱਚੇ ਹਾਂ ਠੀਕ ਨੇ, ਯਾਨੀ ਉੱਦਾਂ ਠੀਕ ਨੇ, ਨਹੀਂ ਜ਼ਿਆਦਾ ਬੱਚਿਆਂ ਦੇ ਤਿੰਨ ਦੇ ਬਹੁਤਾ ਜ਼ਿਆਦਾ ਲੜੇ।
ਮੈਡਮ ਦੇ ਹਾਲਾਤ?
ਮੈਡਮ ਦੇ ਵੀ ਠੀਕ ਆ, ਮੈਡਮ ਠੀਕ ਨੇ ਹੁਣ, ਜਾਣੀ ਪਹਿਲਾਂ ਬਹੁਤ ਜ਼ਿਆਦਾ ਜਾਂ ਪਿੰਡੋਂ ਤਾਂ ਬਹੁਤ ਮਸੀਆਂ ਪਹੁੰਚਿਆ ਜੀ ਸਾਨੂੰ।
ਮੈਡਮ ਉੱਥੇ ਹੀ ਪ੍ਰਾਇਮਰੀ ਸਕੂਲ ਦੇ ਟੀਚਰ?
ਹਾਂਜੀ, ਉਹ ਬਚਾਉਂਦੇ ਬੱਚਿਆਂ ਨੂੰ, ਉਹਨਾਂ ਤੇ ਜ਼ਿਆਦਾ ਲੜ ਗਏ, ਉਹ ਬੱਚਿਆਂ ਨੂੰ ਬਚਾਉਂਦੇ ਸੀਗੇ ਉਹ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਵੀ ਮਤਲਬ ਸਾਰੇ ਸਕੂਲ ਦੇ ਦੇਖਿਆ ਜਾਵੇ ਆ ਕੇ, ਪ੍ਰਸ਼ਾਸਨ ਨੂੰ ਕਹਿੰਦੇ ਵੀ ਆ ਕੇ ਦੇਖੋ, ਗੌਰ ਕਰੋ ਵੀ ਇਹ ਮਾੜਾ ਮੋਟਾ ਡੂਮਣਾ ਟਾਮਾ ਲੱਗਦਾ ਕਿਤੇ, ਉਹਨੂੰ ਜਦੇ ਚੁਕਵਾਓ, ਭਜਾਓ ਸੱਦ ਕੇ ਕਿਸੇ ਨੂੰ, ਠੀਕ ਨਹੀਂ ਗੱਲ ਜੀ। ਇੱਕਣ ਦਾ ਜਾਨ ਦਾ ਵੀ ਖਤਰਾ ਹੋ ਸਕਦਾ ਬੱਚਿਆਂ ਦਾ, ਭੋਰਾ ਭੋਰਾ ਬੱਚੇ ਨੇ, ਘਬਰਾ ਕੇ ਹੀ ਬੱਚਿਆਂ ਨੂੰ ਕੁਝ ਹੋ ਸਕਦਾ ਜੀ।
ਤਾਂ ਜਾਣਕਾਰੀ ਮੁਤਾਬਕ ਇਸ ਘਟਨਾ 'ਚ ਪੰਜ ਬੱਚਿਆਂ ਸਣੇ ਅਧਿਆਪਕਾ ਬੁਰੀ ਤਰ੍ਹਾਂ ਜ਼ਖਮੀ ਹੋਈ ਹੈ, ਜਿਨ੍ਹਾਂ ਨੂੰ ਸਮਰਾਲਾ ਦੇ ਕੌਂਸਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਕਿ ਬੱਚੇ ਅਤੇ ਅਧਿਆਪਕਾਂ ਦੀ ਸਥਿਤੀ ਹੁਣ ਠੀਕ ਦੱਸੀ ਜਾ ਰਹੀ ਹੈ, ਜਦਕਿ ਡਾਕਟਰਾਂ ਮੁਤਾਬਕ ਕੁਝ ਬੱਚੇ ਡਰ ਕਾਰਨ ਬੇਹੋਸ਼ ਹੋ ਗਏ ਸੀ, ਪਰ ਫਿਲਹਾਲ ਸਾਰੇ ਖਤਰੇ ਤੋਂ ਬਾਹਰ ਨੇ ਅਤੇ ਹੋਸ਼ ਵਿੱਚ ਆ ਗਏ ਨੇ। ਸਮਰਾਲਾ ਤੋਂ ਸੁੱਚਾ ਸਿੰਘ ਬੰਗੜ, Central Punjab TV.